ਗੁਰਦੁਆਰਾ ਸ਼੍ਰੀ ਨਾਨਕ ਮੱਤਾ ਸਾਹਿਬ, ਪਾਤਸ਼ਾਹੀ ਪਹਿਲੀ ਅਤੇ ਪਾਤਸ਼ਾਹੀ ਛੇਵੀਂ, ਉੱਤਰਾਖੰਡ। ਇਸ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਧਾਂ ਨਾਲ ਵਿਚਾਰ ਚਰਚਾ ਹੋਈ ਸੀ। ਗੁਰੂ ਜੀ ਇਸ ਅਸਥਾਨ ਤੇ ਪੁੱਜੇ ਤਾਂ ਸੁੱਕੇ ਹੋਏ ਪਿੱਪਲ ਦੇ ਇੱਕ ਰੁੱਖ ਹੇਠਾਂ ਬਿਰਾਜਮਾਨ ਹੋਏ ਸਨ, ਜਿਨ੍ਹਾਂ ਦੀ ਛੋਹ ਨਾਲ ਇਹ ਹਰਾ ਭਰਾ ਹੋ ਗਿਆ ਸੀ। ਇਸ ਕੌਤਕ ਨੂੰ ਦੇਖ ਕੇ ਸਿੱਧਾਂ ਨੇ ਗੁਰੂ ਜੀ ਨਾਲ ਵਿਚਾਰ ਚਰਚਾ ਆਰੰਭ ਕਰ ਦਿੱਤੀ ਸੀ। ਚਰਚਾ ਕਰਦੇ ਹੋਏ ਰਾਤ ਪੈ ਗਈ ਤਾਂ ਸਰਦੀ ਵੱਧ ਜਾਣ ਕਾਰਨ ਗੁਰੂ ਜੀ ਨੇ ਮਰਦਾਨੇ ਨੂੰ ਧੂਣੀ ਲਿਆਉਣ ਲਈ ਕਿਹਾ। ਮਰਦਾਨਾ ਜੋਗੀਆਂ ਕੋਲ ਗਿਆ ਤਾਂ ਉਹਨਾਂ ਨੇ ਇਨਕਾਰ ਕਰ ਦਿੱਤਾ। ਜਦੋਂ ਗੁਰੂ ਜੀ ਨੇ ਕੌਤਕ ਨਾਲ ਧੂਣੀ ਬਾਲ ਲਈ ਤਾਂ ਉਸ ਨੂੰ ਦੇਖ ਕੇ ਸਿੱਧ ਹੈਰਾਨ ਹੋ ਗਏ। ਉਹਨਾਂ ਨੇ ਗੁਰੂ ਜੀ ਦੀ ਧੂਣੀ ਨੂੰ ਬੁਝਾਉਣ ਅਤੇ ਉਹਨਾਂ ਦੇ ਨਿਵਾਸ ਵਾਲੇ ਪਿੱਪਲ ਦੇ ਰੁੱਖ ਨੂੰ ਉਡਾਉਣ ਲਈ ਅਨੇਕਾਂ ਕਰਾਮਾਤਾਂ ਦਾ ਸਹਾਰਾ ਲਿਆ, ਪਰ ਸਫਲਤਾ ਨਾ ਮਿਲੀ। ਕਿਹਾ ਜਾਂਦਾ ਹੈ ਕਿ ਗੁਰੂ ਜੀ ਨੇ ਹੱਥ ਦੇ ਪੰਜੇ ਨਾਲ ਇਸ ਰੁੱਖ ਨੂੰ ਰੋਕ ਲਿਆ ਸੀ, ਜਿਸ ਕਰਕੇ ਸਥਾਨਕ ਰਵਾਇਤ ਵਿੱਚ ਇਸ ਨੂੰ ਪੰਜਾ ਸਾਹਿਬ ਦੇ ਨਾਂ ਨਾਲ ਵੀ ਯਾਦ ਕੀਤਾ ਜਾਂਦਾ ਹੈ। ਅਗਲੇ ਦਿਨ ਗੁਰੂ ਜੀ ਦੀ ਸਿੱਧਾਂ ਨਾਲ ਵਿਚਾਰ ਚਰਚਾ ਹੋਈ ਤਾਂ ਉਹਨਾਂ ਨੇ ਗੁਰੂ ਜੀ ਨੂੰ ਕੁਝ ਦੂਰੀ ਤੇ ਵਗ ਰਹੀ ਗੰਗਾ ਨੂੰ ਆਪਣੇ ਕੋਲ ਲਿਆਉਣ ਲਈ ਕਿਹਾ। ਗੁਰੂ ਜੀ ਨੇ ਮਰਦਾਨੇ ਨੂੰ ਇੱਕ ਸੋਟੀ ਦੇ ਕੇ ਭੇਜਦੇ ਹੋਏ ਕਿਹਾ ਕਿ ਪਿੱਛੇ ਮੁੜ ਕੇ ਦੇਖੇ ਬਗੈਰ ਗੰਗਾ ਤੋਂ ਲਕੀਰ ਖਿੱਚਦਾ ਆਵੇ। ਮਰਦਾਨੇ ਨੇ ਇਵੇਂ ਹੀ ਕੀਤਾ, ਪਰ ਜਦੋਂ ਕੁਝ ਨੇੜੇ ਆਇਆ ਤਾਂ ਪਿੱਛੇ ਮੁੜ ਕੇ ਦੇਖ ਲਿਆ, ਗੰਗਾ ਉੱਥੇ ਹੀ ਰੁਕ ਗਈ, ਜਿਸ ਨੂੰ ਲਿਆਉਣ ਲਈ ਸਿੱਧਾਂ ਨੇ ਵੀ ਕਰਾਮਾਤਾਂ ਦਿਖਾਈਆਂ, ਪਰ ਸਫਲ ਨਾ ਹੋ ਸਕੇ। ਉਹਨਾਂ ਦਾ ਹੰਕਾਰ ਟੁੱਟ ਗਿਆ ਅਤੇ ਉਹਨਾਂ ਨੇ ਗੁਰੂ ਜੀ ਅੱਗੇ ਸਿਰ ਨਿਵਾ ਦਿੱਤਾ। ਸੋ ਇਸ।